ਜੈ ਗੁਰੂ ਸੈਨ ਜੀ। ਮੈਂ ਜਨਰਲ ਸੈਕਟਰੀ ਅ, ਸੈਨ ਸਮਾਜ ਮਹਾਂਸਭਾ ਪੰਜਾਬ ਦੇ ਵੱਲੋਂ ਅੱਜ ਜੋ ਮੀਟਿੰਗ ਇੱਥੇ ਬੁਲਾਈ ਗਈ ਹੈ, ਸਰਦਾਰ ਪ੍ਰਤਾਪ ਸਿੰਘ ਜੀ ਪ੍ਰਧਾਨ ਅ, ਸੈਨ ਸਮਾਜ ਮਹਾਂਸਭਾ ਪੰਜਾਬ, ਤੇ ਉਹਨਾਂ ਵੱਲੋਂ ਮੀਟਿੰਗ ਜੋ ਬੁਲਾਈ ਗਈ ਸੀ, ਤੇ ਇਹਦੇ ਵਿੱਚ ਅੱਜ ਵਿਚਾਰ ਕੀਤੀ ਗਈ ਕਿ ਸੈਨ ਸਮਾਜ ਨੂੰ ਆ ਰਹੀਆਂ ਔਕੜਾਂ, ਇਹਨਾਂ ਦਾ ਨਿਪਟਾਰਾ ਕਿਵੇਂ ਕੀਤਾ ਜਾਣਾ ਹੈ, ਤੇ ਦੂਸਰਾ ਜੋ ਸਾਡੇ ਸੈਨ ਸਮਾਜ ਮਹਾਸਭਾ ਦੇ ਕੁਝ ਗਤੀਵਿਧੀਆਂ ਦੀ ਜਿਹੜੀ ਮੱਠੀ ਚਾਲ ਆ, ਉਹਨੂੰ ਕਿਸ ਤਰੀਕੇ ਨਾਲ ਤੇਜ਼ ਕੀਤਾ ਜਾਵੇ, ਤੇ ਜਿਹੜੇ ਅ, ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣ ਤੇ ਉਹਨਾਂ ਨੂੰ ਕੰਮਾਂ ਕਰਾਂ ਅ, ਸੈਨ ਸਮਾਜ ਮਹਾਸਭਾ ਦੇ ਕੰਮਾਂ ਕਾਰਾਂ ਦੇ ਪ੍ਰਤੀ ਜ਼ਿੰਮੇਵਾਰ ਬਣਾਇਆ ਜਾਵੇ, ਤੇ ਬਾਕੀ ਜਿਹੜੇ ਬਾਗੀ ਹੋਏ ਜਿਹੜੇ ਬਾਗੀ ਹੋਏ ਨੇ ਜਾਂ ਜਿਹੜੇ ਅ, ਮੈਂਬਰ ਸੈਨ ਸਮਾਜ ਮਹਾਸਭਾ ਦੀ ਨੀਤੀਆਂ ਦੇ ਵਿਰੋਧੀ ਕੰਮ ਕਰ ਰਹੇ ਨੇ, ਉਹਨਾਂ ਨੂੰ ਸੈਨ ਸਮਾਜ ਮਹਾਸਭਾ ਤੋਂ ਬਾਹਰ ਕਰਨ ਦੀ, ਤੇ ਜਿਹੜੇ ਚੰਗੇ ਸੂਝਵਾਨ ਤੇ ਅ, ਚੰਗੇ ਗੁਣਾਂ ਵਾਲੇ ਤੇ ਨਿਸ਼ਕਾਮ ਸੇਵਾ ਵਾਲੇ, ਜਿਹੜੇ ਅਮ, ਨਿਸ਼ਕਾਮ ਸੇਵਾ ਭਾਵ ਵਾਲੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਮਹਾਸਭਾ ਦੇ ਵਿੱਚ ਭਰਤੀ ਕੀਤਾ ਜਾਵੇ, ਉਹਨਾਂ ਨੂੰ ਅ, ਨਵੇਂ ਅਹੁਦੇ ਦਿੱਤੇ ਜਾਣ। ਇਹ ਸਾਰੀ ਵਿਚਾਰ ਕੀਤੀ ਗਈ ਤੇ ਸਰਦਾਰ ਨੀਲਾ ਸਿੰਘ ਜੀ ਫਰੀਦਕੋਟ ਵਾਲੇ, ਉਹਨਾਂ ਜੁਆਇੰਟ ਸੈਕਟਰੀ ਅ, ਦੇ ਅਹੁਦੇ ਤੋਂ ਹਟਾ ਕੇ ਸਰਦਾਰ ਪ੍ਰਿਤਪਾਲ ਸਿੰਘ ਜੀ ਬਿਲਾਸਪੁਰ ਵਾਲਿਆਂ ਨੂੰ ਇਹਨਾਂ ਦੀ ਨਿਸ਼ਕਾਮ ਸੇਵਾ ਤੇ ਅ, ਸਮਾਜ ਪ੍ਰਤੀ ਭਾਵਨਾ ਨੂੰ ਦੇਖਦੇ ਹੋਏ ਉਹਨਾਂ ਨੂੰ ਜੁਆਇੰਟ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ। ਤੇ ਮੈਂ ਆਪਣੇ ਵੱਲੋਂ ਅ, ਸਰਦਾਰ ਪ੍ਰਿਤਪਾਲ ਸਿੰਘ ਜੀ ਬਿਲਾਸਪੁਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਆਸ਼ਾ ਕਰਦਾ ਹਾਂ ਕਿ ਉਹ ਪੰਜਾਬ ਸੈਨ ਸਮਾਜ ਮਹਾਸਭਾ ਦੇ ਅ, ਕੰਮਾਂ ਕਾਰਾਂ ਨੂੰ ਹੋਰ ਤੇਜ਼ ਤਰੀਕੇ ਨਾਲ ਤੇ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਨਗੇ। ਜੈ ਗੁਰੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਸੈਨ ਜੀ। ਅੱਜ ਸੈਨ ਸਮਾਜ ਮਹਾਸਭਾ ਪੰਜਾਬ ਦੇ ਸਾਰੇ ਆਗੂ ਸਾਹਿਬਾਨਾਂ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ, ਮਹੂ ਗੇਟ, ਫਿਰੋਜ਼ਪੁਰ ਸ਼ਹਿਰ ਵਿੱਚ ਅੱਜ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਆਗੂ ਸਾਹਿਬਾਨਾਂ ਦਾ ਇੱਥੇ ਪਹੁੰਚਣ ਦਾ ਜੀ ਆਇਆਂ ਨੂੰ ਕਿਹਾ ਜਾਂਦਾ ਹੈ ਤੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਅੱਜ ਦਾ ਜੋ ਮੁੱਦਾ ਹੈ, ਸੈਨ ਸਮਾਜ ਮਹਾਸਭਾ ਪੰਜਾਬ ਦੀ ਜੋ ਗਤੀਵਿਧੀਆਂ ਨੂੰ ਹੋਰ ਅੱਗੇ ਲਿਆਂਦਾ ਜਾਵੇ, ਗਤੀਵਿਧੀਆਂ ਨੂੰ ਹੋਰ ਅਹ, ਅੱਗੇ ਵੱਧ ਕੇ ਸਮਾਜ ਨੂੰ ਹੱਕ ਦਿਵਾਉਣ ਲਈ ਜੋ ਅਹ, ਮਹਾਸਭਾ ਪੰਜਾਬ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਸਮੇਂ-ਸਮੇਂ ਹਿਸਾਬ ਨਾਲ, ਸਮੇਂ-ਸਮੇਂ ਸਿਰ ਤੇ ਜੋ ਇਹਨਾਂ ਨੂੰ ਕਮੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਕਿਸ ਤਰ੍ਹਾਂ ਕਮੀਆਂ ਪੂਰੀਆਂ ਕੀਤੀਆਂ ਜਾਣ, ਅੱਜ ਉਸ ਅਹ, ਪ੍ਰਤੀ ਵਿਚਾਰ ਚਰਚਾ ਕੀਤੀ ਗਈ ਸੈਨ ਸਮਾਜ ਮਹਾਸਭਾ ਪੰਜਾਬ ਦੇ ਸਾਰੇ ਹੀ ਆਗੂ ਸਾਹਿਬਾਨਾਂ ਵੱਲੋਂ, ਜਿਸ ਵਿੱਚ ਕੁਝ ਸਾਡੇ ਜਿਹੜੇ ਬਾਗੀ ਅਨਸਰ ਸੀਗੇ, ਜਿਸ ਤਰ੍ਹਾਂ ਸੀ ਸਮਾਜ ਦੇ ਵਿੱਚ, ਸੰਸਥਾ ਦੇ ਵਿੱਚ ਸਾਡੇ ਜੋ ਕੋਈ ਗਲਤ ਹੈ ਅਨਸਰ ਸੀ, ਉਹਨਾਂ ਨੂੰ ਅੱਜ ਬਾਹਰ ਕੱਢਣ ਦਾ ਵੀ, ਸੰਸਥਾ ਦੇ ਬਾਹਰ ਕੱਢਣ ਦਾ ਜੋ ਫੈਸਲਾ ਲਿਆ ਵਾ, ਉਹ ਬਿਲਕੁਲ ਸਹੀ ਤੇ ਦਰੁਸਤ ਲਿਆ ਗਿਆ। ਤੇ ਜਿਹੜੇ ਚੰਗੀ ਸੋਚ, ਚੰਗੀ ਭਾਵਨਾ ਵਾਲੇ ਲੋਕ ਦੇਖੇ ਨੇ, ਜੋ ਚੰਗੇ ਸੇਵਾ, ਨਿਸ਼ਕਾਮ ਸੇਵਾ ਕਰਨ ਲਈ ਕੁਝ ਆਗੂ ਸਾਹਿਬਾਨਾਂ ਨੂੰ ਸੰਸਥਾ ਵਿੱਚ ਲਿਆ ਕੇ ਸੰਸਥਾ ਦਾ ਮਾਣ ਹੋਰ ਵਧਾਇਆ ਤੇ ਸੰਸਥਾ ਵਾਲੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਤੇ ਉਹਨਾਂ ਨੇ ਉਹਨਾਂ ਜ਼ਿੰਮੇਵਾਰੀਆਂ ਤੇ ਖਰੇ ਉਤਰਨ ਲਈ ਸੰਸਥਾ ਨੂੰ ਵਿਸ਼ਵਾਸ ਦਿਵਾਇਆ। ਸੋ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਸਾਡੀ ਸੰਸਥਾ ਸੈਣ ਸਮਾਜ ਮਹਾਂਸਭਾ ਪੰਜਾਬ ਰਾਜਨੀਤਿਕ ਤੌਰ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਲਈ ਹਮੇਸ਼ਾ ਅੱਗੇ ਰਹੀ ਸੀ ਤੇ ਹਮੇਸ਼ਾ ਅੱਗੇ ਰਹੇਗੀ। ਸੋ ਇਸ ਵਿੱਚ ਪਹੁੰਚੇ ਵਿਸ਼ੇਸ਼ ਤੌਰ ਤੇ ਸਾਡੇ ਜਨਰਲ ਸੈਕਟਰੀ ਸੈਣ ਸਮਾਜ ਮਹਾਂਸਭਾ ਪੰਜਾਬ ਦੇ ਜਸਵਿੰਦਰ ਸਿੰਘ ਜੀ ਰਾਏ, ਤਾਲਮੇਲ ਪੋਲੀਟੀਕਲ ਸੈਕਟਰੀ ਸਰਦਾਰ ਮਹਿੰਦਰਪਾਲ ਸਿੰਘ ਜੀ ਰਾਵਾ ਰਾਣਾ ਜੀ, ਸਰਦਾਰ ਹਰਬੰਸ ਸਿੰਘ ਸਮਾਜਸੇਵਾ ਸਾਹਿਬ, ਮੇਰੇ ਬੜੇ ਹੀ ਸਤਿਕਾਰਯੋਗ ਸਰਦਾਰ ਪ੍ਰਿਤਪਾਲ ਸਿੰਘ ਜੀ ਬਿਲਾਸਪੁਰ, ਜਿਨ੍ਹਾਂ ਨੂੰ ਅੱਜ ਇੱਕ ਸੇਵਾ, ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਕਿ ਸੰਸਥਾ ਵੱਲੋਂ, ਸੋ ਉਹਨਾਂ ਦਾ ਵੀ ਧੰਨਵਾਦ ਇੱਥੇ ਪਹੁੰਚਣ ਤੇ। ਸਰਦਾਰ ਚਰਨਜੀਤ ਸਿੰਘ ਜੀ ਗਿੱਲ ਚਰਨ ਮੋਗਾ, ਬਹਾਦਰ ਸਿੰਘ ਜੀ, ਰਵੀ ਧੁਰੀ ਜੀ, ਸੂਬੇਦਾਰ ਸਰਦਾਰ ਜਸਬੀਰ ਸਿੰਘ ਜੀ ਮੁਕਤਸਰ, ਇਸ ਤਰ੍ਹਾਂ ਸਾਡੇ ਹੋਰ ਵੀ ਆਗੂ ਸਾਹਿਬਾਨਾਂ ਨੇ ਇੱਥੇ ਪਹੁੰਚ ਕੇ ਸ਼ਿਰਕਤ ਕੀਤੀ। ਅਤੇ ਸਾਡੇ ਕੁਲਦੀਪ ਸਿੰਘ ਜੀ, ਜੋ ਕੁਲਦੀਪ ਸਿੰਘ ਜੀ ਟੀਟੂ ਮਾਨਸਾ ਤੋਂ, ਜੋ ਸਾਡੇ ਜਿਹੜੇ ਇੱਕ ਯੂਥ ਦੇ ਆਗੂ ਚੁਣੇ ਗਏ ਸੀਗੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਸਾਰਾ ਜੀ ਆਇਆਂ ਕਹਿੰਦੇ ਆ। ਸੋ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਕਿ ਸੈਣ ਸਮਾਜ ਮਹਾਂਸਭਾ ਪੰਜਾਬ ਦੀਆਂ ਜੋ ਹਮੇਸ਼ਾ ਸਮਾਜ ਵਾਸਤੇ ਅੱਗੇ ਖੜੀ ਸੀ, ਅੱਗੇ ਰਹੇਗੀ, ਅੱਗੇ ਹੀ ਰਹਾਂਗੇ। ਸਮਾਜ ਨੂੰ ਨਾ ਹੀ ਕਦੇ ਨੀਵਿਆਂ ਹੋਣ ਦਿੱਤਾ ਤੇ ਨਾ ਹੀ ਕਦੇ ਨੀਵਿਆਂ ਹੋਣ ਦਿਆਂਗੇ। ਜਿਸ ਤਰ੍ਹਾਂ ਸਮਾਜ ਸਾਡੀ ਸੰਸਥਾ ਸਾਡੀ ਨੇ ਅੱਗੇ ਸਮਾਜ ਵਾਸਤੇ ਕੰਮ ਕਰਦੀ, ਹੁਣ ਵੀ ਉਸੇ ਤਰ੍ਹਾਂ ਹੀ ਕੰਮ ਕਰੇਗੀ ਤੇ ਕਰਦੀ ਰਹੇਗੀ। ਸੋ ਤੁਹਾਡਾ ਵੀਰ ਪ੍ਰਤਾਪ ਸਿੰਘ ਫਿਰੋਜ਼ਪੁਰੀਆ, ਜੈ ਗੁਰੂ ਸਾਹਿਬ ਜੀ। ਯਾਦਵ ਦਾ ਬੋਲਣਾ।
ਅੱਜ ਵਿਸ਼ੇਸ਼ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ, ਸੈਨ ਸਮਾਜ ਮਹਾਂਸਭਾ ਪੰਜਾਬ ਰਜਿਸਟਰਡ ਦੇ ਪ੍ਰਧਾਨ ਦੀ ਅਗਵਾਈ ਹੇਠ ਉਚੇਚੇ ਤੌਰ ਤੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸੈਨ ਸਮਾਜ ਮਹਾਂਸਭਾ ਪੰਜਾਬ ਰਜਿਸਟਰਡ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਸੈਨ ਸਮਾਜ ਦੀਆਂ ਗਤੀਵਿਧੀਆਂ ਨੂੰ, ਜੋ ਸੈਨ ਸਮਾਜ ਦੇ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ, ਲੰਬੇ ਸਮੇਂ ਤੋਂ ਆ ਰਹੀਆਂ ਨੇ ਜਾਂ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਨੇ ਆ ਰਹੀਆਂ ਨੇ, ਉਹਨਾਂ ਨੂੰ ਕਿ ਕਿਸ ਤਰ੍ਹਾਂ ਨੇਪਰੇ ਚਾੜ੍ਹਿਆ ਜਾਵੇ ਜਾਂ ਉਹਨਾਂ ਦਾ ਕਿਸ ਤਰ੍ਹਾਂ ਸਮਾਜ ਦੇ ਵਿੱਚ ਅਗਾਂਹ ਵਧੂ ਸੋਚ ਲੈ ਕੇ ਕਿਵੇਂ ਉਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਇਹਨਾਂ ਸਾਰੀਆਂ ਹੀ ਗਤੀ ਗਤੀਵਿਧੀਆਂ ਦੇ ਆਧਾਰ ਤੇ ਇਹ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਜਸਵਿੰਦਰ ਸਿੰਘ ਜੀ, ਜਨਰਲ ਸਕੱਤਰ ਸੈਨ ਸਮਾਜ ਮਹਾਂਸਭਾ ਪੰਜਾਬ ਰਜਿਸਟਰਡ ਦੇ ਅਤੇ ਸਮਾਲਸਰੀਆ ਸਾਹਿਬ, ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ ਸਾਹਿਬ ਅਤੇ ਹੋਰ ਵੀ ਬਹੁਤ ਮੈਂਬਰ ਸਾਹਿਬਾਨ ਪਹੁੰਚੇ, ਜਿਨ੍ਹਾਂ ਦੀ ਜਿਨ੍ਹਾਂ ਦੇ ਵਿੱਚ ਇਹ ਵੀ ਸਲਾਹ ਮਸ਼ਵਰਾ ਕੀਤਾ ਗਿਆ ਕਿ ਸੈਨ ਸਮਾਜ ਦੇ ਕੁਝ ਆਗੂ, ਜਿਵੇਂ ਕਿ ਨੀਲਾ ਜੀ ਫਰੀਦਕੋਟ ਤੋਂ, ਉਹਨਾਂ ਨੇ ਸੈਨ ਸਮਾਜ ਦੇ ਸੈਨ ਸਮਾਜ ਮਹਾਂਸਭਾ ਪੰਜਾਬ ਰਜਿਸਟਰ ਦੇ ਵਿੱਚ ਅਹੁਦੇਦਾਰ ਹੁੰਦੇ ਹੋਏ ਉਹਨਾਂ ਨੇ ਕੁਛ ਕੁ ਇਹੋ ਜਿਹੀਆਂ ਗੱਲਾਂ ਕੀਤੀਆਂ ਜੋ ਸੈਨ ਸਮਾਜ ਮਹਾਂਸਭਾ ਪੰਜਾਬ ਰਜਿਸਟਰਡ ਦੇ ਸਮੂਹ ਅਹੁਦੇਦਾਰਾਂ ਨੂੰ ਨਹੀਂ ਬਰਦਾਸ਼ਤ ਹੋਈਆਂ। ਉਹ ਬਾਗੀ ਹੋ ਗਏ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਅੱਜ ਉਹਨਾਂ ਨੂੰ ਸੈਨ ਸਮਾਜ ਦੇ ਵਿੱਚੋਂ ਵਾਕਆਊਟ ਕਰਕੇ ਉਹਨਾਂ ਦੀ ਜਗ੍ਹਾ ਤੇ ਸਰਦਾਰ ਪ੍ਰਤਾਪ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ ਵੱਲੋਂ, ਸਮੁੱਚੀ ਟੀਮ ਵੱਲੋਂ ਸਰਦਾਰ ਪ੍ਰਿਤਪਾਲ ਸਿੰਘ ਜੀ ਬਿਲਾਸਪੁਰ, ਜੋ ਲੰਬੇ ਸਮੇਂ ਤੋਂ ਇਸ ਸਮਾਜ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਸੁਭਾਵਾਂ ਨੇ, ਉਹਨਾਂ ਦੀਆਂ ਜਿਹੜੀਆਂ ਅੰਦਰ ਭਾਵਨਾਵਾਂ ਉਹਨੇ ਸਮਾਜ ਦੇ ਪ੍ਰਤੀ ਸੇਵਾ ਕਰਨ ਦੀਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਅੱਜ ਜੁਆਇੰਟ ਸੈਕਟਰੀ ਦਾ ਜਿਹੜਾ ਅਹੁਦਾ ਦਿੱਤਾ ਗਿਆ। ਅਸੀਂ ਸਰਦਾਰ ਪ੍ਰਿਤਪਾਲ ਸਿੰਘ ਜੀ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਬਾਬਾ ਸੈਨ ਭਗਤ ਜੀ ਮੂਹਰੇ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਲੰਬੀ ਉਮਰ ਬਖਸ਼ੀ, ਸਮਾਜ ਦੇ ਪ੍ਰਤੀ ਕੰਮ ਕਰਨ ਦੀ ਬਲ ਅਤੇ ਬੁੱਧੀ ਬਖਸ਼ੀ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਤੁਹਾਡਾ ਆਪਣਾ ਪੋਲੀਟੀਕਲ ਸੈਕਟਰੀ, ਸੈਨ ਸਮਾਜ ਮਹਾਂਸਭਾ ਰਜਿਸਟਰਡ ਪੰਜਾਬ।